ਸਕਰੀਨ ਤੇ ਚੱਲ ਰਹੀ ਵੀਡੀਓ ਵਾਲੇ ਵੀਰ ਦਾ ਗੀਤ ਜੇਕਰ ਆਪਾਂ ਅੱਖਾਂ ਬੰਦ ਕਰਕੇ ਸੁਣੀਏ ਤਾਂ ਇਦਾਂ ਹੀ ਲੱਗੇਗਾ ਜਿਵੇਂ Rajvir Jawanda ਵੀਰ ਹੀ ਗਾ ਰਿਹਾ ਹੋਵੇ।
ਨੀ ਅੜੀਏ ਨਾ ਕਰ ਦਿਲ ਕਮਜ਼ੋਰ, ਇੱਥੇ ਸਾਰੇ ਹੀ ਦਿਲ ਦੇ ਚੋਰ, ਰਲ ਗਏ ਚੀਨੇ ਗੋਲੇ ਹੋਰ, ਕਰਦੇ ਇਸ਼ਕ ਆਸ਼ਿਕੀ ਹੋਰ। ਨੀ ਮੈਨੂੰ ਫਿਕਰ ਮੋਤੀਆਂ ਦਾ, ਜੋ ਤੇਰੀ ਅੱਖ ਦਾ ਪਾਣੀ ਆ। ਨੀ ਅੱਜ ਕੱਲ੍ਹ ਕਮਲੇ ਨਹੀਂ ਲੱਭਦੇ, ਕਿ ਦੁਨੀਆ ਬਹੁਤ ਸਿਆਣੀ ਆ। ਕਾਹਦਾ ਮਾਣ ਰਾਜਿਆਂ ਦਾ, ਬਦਲਦੇ ਨਿਤ ਹੀ ਰਾਣੀਆਂ।
ਇਸ ਦੇ ਨਾਲ ਹੀ ਦੋਸਤੋ, ਅੱਜ Rajvir Jawanda ਵੀਰ ਦੇ ਪਰਿਵਾਰ ਨੇ Rajvir ਦੇ ਸੋਸ਼ਲ ਮੀਡੀਆ ਅਕਾਊਂਟ ਤੇ Rajvir Jawanda ਦੇ ਭੋਗ ਦੀ ਪੋਸਟ ਸ਼ੇਅਰ ਕੀਤੀ ਹੈ, ਜੋ ਕਿ ਕੋਈ ਵੀ ਪਰਿਵਾਰ ਆਪਣੇ ਜਵਾਨ ਪੁੱਤ ਲਈ ਸ਼ੇਅਰ ਕਰਨਾ ਕਦੀ ਵੀ ਨਹੀਂ ਚਾਹੇਗਾ। ਪਰਿਵਾਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ Rajvir ਦਾ ਭੋਗ 17 ਤਰੀਕ ਨੂੰ ਉਹਨਾਂ ਦੇ ਜੱਦੀ ਪਿੰਡ ਪੋਨਾ ਵਿਖੇ ਪਵੇਗਾ ਤੇ Rajvir ਦੇ ਸਾਰੇ ਚਾਹਣ ਵਾਲਿਆਂ ਨੂੰ ਇਸ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਦੀ ਬੇਨਤੀ ਕੀਤੀ ਗਈ ਹੈ।